ਮਗਰ ਮੈਂ ਕਹਿੰਦੀ ਕਿੰਨੇ ਅਕਾਊਂਟ ਬੰਦ ਹੋਣਗੇ, ਕਿਹੜੇ ਕਿਹੜੇ ਅਕਾਊਂਟ ਤੁਸੀਂ ਇੱਕ ਬੰਦ ਕਰੋਗੇ, 20 ਹੋਰ ਹੋ ਜਾਣਗੇ। ਇਸ ਚੀਜ਼ ਨੂੰ ਜੜ ਤੋਂ ਖਤਮ ਹੋਣਾ ਚਾਹੀਦਾ, ਇਹ ਸਾਈਟਸ ਹੀ ਬੰਦ ਹੋਣੀਆਂ ਚਾਹੀਦੀਆਂ, ਬੈਨ ਹੋਣੀਆਂ ਚਾਹੀਦੀਆਂ।
ਅੱਜ ਲੁਧਿਆਣੇ ਦੇ ਵਿੱਚ ਪੋਸਟਰ ਲੱਗੇ ਨੇ ਕਿ ਯੋਧਾ, ਤੁਸੀਂ ਇਸ ਨੂੰ ਕਿਸ ਤਰ੍ਹਾਂ?
ਦੇਖੋ, ਮੈਂ ਇਹਦੇ 'ਚ ਜਾਣਾ ਹੀ ਨਹੀਂ ਹੈ, ਕਿਉਂਕਿ ਮੈਂ ਇਹਨੂੰ ਦੇਖਦੀ ਹਾਂ ਕਿ ਇੱਕ ਮਰਡਰ ਹੋਇਆ ਹੈ। ਇਹ ਪੁਲਿਸ ਦਾ ਕੰਮ ਹੈ, ਇਹ ਕਾਨੂੰਨ ਦਾ ਕੰਮ ਹੈ ਸਜ਼ਾ ਦੇਣਾ, ਕੀ ਕਰਨਾ ਉਹਦਾ ਉੱਥੇ ਦਾ। ਮੇਰਾ ਜਿਹੜਾ ਡਿਪਾਰਟਮੈਂਟ ਹੈ, it is only for the safety and security of a woman.
ਕਮਲ ਭਾਬੀ ਦਾ ਵੀ ਨਾਂ ਸੀ, ਹੋਰ ਕੁੜੀਆਂ ਨੇ ਜਿਨ੍ਹਾਂ ਨੇ ਮਾਫੀ ਮੰਗੀ ਹੈ ਸੋਸ਼ਲ ਮੀਡੀਆ ਤੇ। ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ ਹੈ ਕਿ ਸਾਨੂੰ ਕੋਈ ਧਮਕੀ ਆਈ ਹੈ ਕਿ ਤੁਸੀਂ ਸਾਡੇ ਲਈ, ਵੂਮਨ ਦਾ ਕਮਿਸ਼ਨ ਆ, ਸਾਡੇ ਲਈ ਖੜੋ ਆ?
ਨਹੀਂ, ਨਹੀਂ, ਬਿਲਕੁਲ ਮੇਰੇ ਕੋਲ ਕਿਸੇ ਨੇ ਅਪਰੋਚ ਨਹੀਂ ਕੀਤਾ ਇਸ ਚੀਜ਼ ਦੇ ਬਾਰੇ।
ਕਿਉਂ ਜੀ?
ਕਿਉਂ ਨਹੀਂ ਅਪਰੋਚ ਕੀਤਾ? ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਕਿ ਅਸੀਂ ਗਲਤ ਚੀਜ਼ ਦੇ ਉੱਤੇ ਕੀ ਸਿਕਿਉਰਿਟੀ ਲਵਾਂਗੇ।
ਉਹ ਲੜਕੀਆਂ ਜਿਹੜੀਆਂ ਹੁਣ ਲਗਾਤਾਰ ਮਾਫੀ ਮੰਗ ਰਹੀਆਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ, ਉਹਨਾਂ ਦੇ ਪੇਰੈਂਟਸ ਨੂੰ ਪਹਿਲਾਂ ਵੀ ਇਹ ਗੱਲਾਂ ਪਤਾ ਸੀਗੀਆਂ, ਉਹਨਾਂ ਨੂੰ ਪੈਸਾ ਆਉਂਦਾ ਸੀਗਾ। ਤੁਹਾਨੂੰ ਲੱਗਦਾ ਕਿ ਸੌਖੇ ਤਰੀਕੇ ਦੇ ਨਾਲ ਪੈਸਾ ਬਣਾਉਣ ਦੀ ਗੱਲ ਹੈ?
ਤੁਸੀਂ ਬਾਅਦ ਚੋਂ ਕਹੋ ਸਾਨੂੰ ਪ੍ਰੋਟੈਕਸ਼ਨ ਦਿਓ, ਸਾਨੂੰ ਥ੍ਰੈਟਸ ਆ ਰਹੀਆਂ ਨੇ ਇਸ ਚੀਜ਼ ਦੀ, ਤੇ ਪੁਲਿਸ ਕੀ ਕਰੇਗੀ? ਘਰ ਘਰ ਜਾ ਕੇ ਬੈਠ ਜਾਏਗੀ? ਜਾਂ ਕਿੰਨੇ ਕੁ ਤੁਸੀਂ ਪੁਲਿਸ ਦੇ ਕੋਲ ਇਹੀ ਕੰਮ ਹੈਗਾ ਕਿ ਤੁਹਾਡੇ ਘਰ ਦੇ ਅੱਗੇ ਬੈਠ ਕੇ ਰਾਖੀ ਕਰਨਾ ਤੁਹਾਡੀ, ਲੇਕਿਨ ਤੁਸੀਂ ਇਹੋ ਜਿਹੀਆਂ ਰੀਲਾਂ ਪਾਉਂਦੇ ਰਹੋ। ਗੱਲ ਇਹ ਹੈਗੀ ਆਪਣੀਆਂ ਕਿ ਜੋ ਚੀਜ਼ ਚਾਹੇ ਲੜਕੇ ਕਰਨ ਚਾਹੇ ਕੁੜੀਆਂ ਕਰਨ, ਜੋ ਚੀਜ਼ ਸਮਾਜ ਨੂੰ ਖਰਾਬ ਕਰ ਰਹੀ ਹੈ, ਜੋ ਚੀਜ਼ ਆਉਣ ਵਾਲੀ ਜਨਰੇਸ਼ਨ ਨੂੰ ਖਰਾਬ ਕਰ ਰਹੀ ਹੈ, ਉਸ ਚੀਜ਼ ਨੂੰ ਰੋਕਣਾ ਬਹੁਤ ਜ਼ਰੂਰੀ ਹੈ। Freedom of speech does not mean ਕਿ ਤੁਸੀਂ ਇਨਡੀਸੈਂਟ ਬਿਹੇਵੀਅਰ ਔਰ ਲੈਂਗੁਏਜ ਯੂਜ਼ ਕਰੋ। ਉਹ ਚੀਜ਼ ਜਿਹੜੀ ਅਸੀਂ ਮਾਂ-ਬਾਪ ਨਾਲ ਇਕੱਠੇ ਬਹਿ ਕੇ ਨਹੀਂ ਦੇਖ ਸਕਦੇ, ਆਪਣੇ ਬੱਚਿਆਂ ਨੂੰ ਨਹੀਂ ਦਿਖਾ ਸਕਦੇ, ਉਸ ਚੀਜ਼ ਨੂੰ ਰੋਕਣ ਦੇ ਲਈ ਤੁਹਾਨੂੰ ਆਪਣਾ ਕੈਰੈਕਟਰ ਬਿਲਡ ਹੋਣਾ ਚਾਹੀਦਾ। ਬਾਕੀ ਕੁੜੀਆਂ ਨੂੰ ਦੇਖੋ ਜਿਨ੍ਹਾਂ ਨੇ ਐਡੇ ਐਡੇ ਵਧੀਆ ਕੈਰੀਅਰ ਬਣਾਏ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਜੱਸੋਵਾਲ, ਤੁਸੀਂ ਵੇਖ ਰਹੇ ਹੋ the summer news. Punjab ਦੇ ਵਿੱਚ ਜਦੋਂ ਕੋਈ ਇੱਦਾਂ ਦੀ ਘਟਨਾ ਦੁਰਘਟਨਾ ਹੋ ਜਾਂਦੀ ਹੈ ਤਦ ਸਾਰੇ ਲੋਕ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਨੇ ਕਿ ਇਹ ਚੰਗਾ ਕੀਤਾ, ਇਹ ਮਾੜਾ ਕੀਤਾ, ਇਹ ਚੰਗਾ ਹੋਇਆ, ਮਾੜਾ ਹੋਇਆ, ਇਹ ਇਸ ਤਰ੍ਹਾਂ ਸੀ, ਉਹ ਉਸ ਤਰ੍ਹਾਂ ਦੀ ਗੱਲਾਂ ਹੁੰਦੀਆਂ ਨੇ। ਲੇਕਿਨ ਉਸ ਨੂੰ ਰੋਕਣ ਦੇ ਲਈ ਠੋਸ ਕਦਮ ਜਿਹੜੇ ਚੁੱਕੇ ਜਾਣੇ ਚਾਹੀਦੇ ਨੇ, ਉਹ ਕਿਉਂ ਨਹੀਂ ਚੁੱਕੇ ਜਾਂਦੇ? ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਇਸ ਦਾ ਇਨੀਸ਼ੀਏਟਿਵ ਲਿਆ ਜਾ ਰਿਹਾ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਸਾਡੇ ਮੁੱਖ ਮੰਤਰੀ ਅਤੇ ਹੋਰ ਜਿਹੜੇ ਅਫੀਸ਼ੀਅਲਸ ਹੈਗੇ ਨੇ ਜਾਂ ਫਿਰ ਸਰਕਾਰਾਂ ਨੇ, ਉਹਨਾਂ ਦੇ ਲਈ ਇੱਕ ਲੈਟਰ ਲਿਖਿਆ ਜਾ ਰਿਹਾ ਤਾਂ ਜੋ ਜਿਹੜੀ ਜੜ ਹੈ ਉਸ ਨੂੰ ਖਤਮ ਕਰਨ ਦੇ ਲਈ ਉੱਥੋਂ ਹੀ ਰੋਕਿਆ ਜਾਵੇ ਜਿੱਥੋਂ ਇਹ ਚੀਜ਼ਾਂ ਸ਼ੁਰੂ ਹੁੰਦੀਆਂ ਨੇ। ਕਿਉਂਕਿ ਅਸੀਂ ਗੱਲ ਕਰਨ ਜਾ ਰਹੇ ਹਾਂ ਜੋ ਬਠਿੰਡਾ ਦੇ ਵਿੱਚ ਮਰਡਰ ਹੁੰਦਾ ਇੱਕ ਲੜਕੀ ਦਾ, ਕਮਲ ਕੁਮਾਰੀ, ਜਿਸ ਨੇ ਆਪਣਾ ਨਾਮ ਕਮਲ ਕੌਰ ਭਾਬੀ ਰੱਖਿਆ ਸੀ। ਇਹ ਸਾਰੇ ਮਸਲੇ ਤੇ ਗੱਲ ਕਰਨ ਦੇ ਲਈ ਸਾਡੇ ਨਾਲ ਮੈਡਮ ਰਾਜ ਲਾਲੀ ਗਿੱਲ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਮੈਮ ਤੁਹਾਡਾ ਸਵਾਗਤ ਹੈ ਜੀ।
Thank you ਜੀ, thank you.
Ma'am, ਜਦੋਂ ਘਟਨਾ ਦੁਰਘਟਨਾ ਹੋ ਜਾਂਦੀ ਹੈ, ਅਸੀਂ ਸਮਾਜ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਰੌਲਾ ਪਾਉਣ ਲੱਗ ਜਾਂਦਾ, ਇਹ ਚੀਜ਼ ਚੰਗੀ ਸੀ, ਮਾੜੀ ਚੀਜ਼ ਸੀ। ਉਸ ਨੂੰ ਰੋਕਣ ਦੇ ਲਈ ਠੋਸ ਕਦਮ ਕੀ ਚੁੱਕੇ ਜਾਣੇ ਚਾਹੀਦੇ? ਤੁਹਾਡੇ ਵੱਲੋਂ ਇੱਕ ਇਨੀਸ਼ੀਏਟਿਵ ਲਿਆ ਜਾ ਰਿਹਾ ਕਿ ਤੁਸੀਂ ਇੱਕ ਇਸ ਚੀਜ਼ ਨੂੰ ਰੋਕਣ ਦੇ ਲਈ ਲੈਟਰ ਲਿਖਣ ਜਾ ਰਹੇ ਹੋ, ਜੋ ਕਿ ਬਹੁਤ ਵਧੀਆ ਗੱਲ ਹੈ। ਉਹ ਕੀ ਉਹਦਾ ਫਾਰਮੈਟ ਕੀ ਰਹਿਣ ਵਾਲਾ?
ਦੇਖੋ, ਗੱਲ ਇਹ ਹੈਗੀ ਕਿ ਜਦੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਵੀ ਜੇ ਸਮਾਜ ਦੇ ਅੰਦਰ ਹੋ ਕੀ ਰਿਹਾ ਆ, ਇਹ ਜਿਹੜਾ ਕੰਟੈਂਟ ਪੈ ਰਿਹਾ ਇਨਫਲੂਐਂਸਰ ਦੀ ਤਰਫ ਤੋਂ, ਇਹ ਸਿਰਫ ਇੱਕ ਉਹਨਾਂ ਦਾ ਈਜ਼ੀ ਅਰਨਿੰਗ ਮਨੀ ਦਾ ਗੱਲ ਹੈਗੀ ਆ। ਜੋ ਉਹ ਥੋੜ੍ਹਾ ਜਿਹਾ ਆਪਣਾ ਇਹੋ ਜਿਹੇ ਕੰਟੈਂਟ ਪਾ ਕੇ, ਜਿਹਦੇ 'ਚ ਵਲਗੈਰਿਟੀ ਵੀ ਹੈ, ਓਬਸੀਨਿਟੀ ਵੀ ਹੈ, ਤੁਹਾਡੀ ਵਲਗਰ ਲੈਂਗੁਏਜ ਵੀ ਉਸ ਚੀਜ਼ 'ਚ ਆਉਂਦੀ ਹੈ, ਇਹ ਚੀਜ਼ਾਂ ਦੇ ਨਾਲ ਜਿੰਨੇ ਵਿਊਅਰਸ ਜ਼ਿਆਦਾ ਬਣਨਗੇ, ਉਨੀ ਉਹਨਾਂ ਦੀ ਅਰਨਿੰਗ ਜ਼ਿਆਦਾ ਹੋਏਗੀ। ਤੋ ਇਹ ਚੀਜ਼ਾਂ ਨੂੰ ਜਿਹੜਾ ਰੋਕਣ ਦਾ ਜਿਹੜਾ ਬਹੁਤ ਕਦਮ ਚੱਕਣੇ ਚਾਹੀਦੇ ਨੇ। ਹਾਲਾਂਕਿ ਸਾਡੇ ਕੋਲ ਇਹਦੇ ਅੰਦਰ ਐਕਟਸ ਹੈਗੇ ਨੇ ਆਲਰੇਡੀ, ਲੇਕਿਨ ਉਹ ਜਿੱਦਾਂ 294 ਹੈ, I think 292 ਹੈ, 67 ਹੈ and all these things. ਮਗਰ ਮੈਂ ਕਹਿੰਦੀ ਕਿੰਨੇ ਅਕਾਊਂਟ ਬੰਦ ਹੋਣਗੇ, ਕਿਹੜੇ ਕਿਹੜੇ ਅਕਾਊਂਟ? ਤੁਸੀਂ ਇੱਕ ਬੰਦ ਕਰੋਗੇ, 20 ਹੋਰ ਹੋ ਜਾਣਗੇ। ਇਸ ਚੀਜ਼ ਨੂੰ ਜੜ੍ਹ ਤੋਂ ਖਤਮ ਹੋਣਾ ਚਾਹੀਦਾ। ਇਹ ਸਾਈਟਸ ਹੀ ਬੰਦ ਹੋਣੀਆਂ ਚਾਹੀਦੀਆਂ, ਬੈਨ ਹੋਣੀਆਂ ਚਾਹੀਦੀਆਂ ਨੇ, ਜਿੱਦਾਂ ਕਿ ਅਸੀਂ ਪਹਿਲਾਂ ਵੀ ਸਾਈਟਸ ਬੈਨ ਕੀਤੀਆਂ ਨੇ, ਪੋਰਨੋਗ੍ਰਾਫਿਕ ਦੀ ਕੀਤੀ ਹੈ, ਹਥਿਆਰ ਦਿਖਾਉਣ ਦੀ ਕੀਤੀ ਹੈ, ਡਰੱਗਸ ਦੀ ਕੀਤੀ ਹੈ। ਇਸ ਤਰ੍ਹਾਂ ਇਹ ਹੋਣਾ ਚਾਹੀਦਾ ਕਿ ਜੜ੍ਹ ਤੋਂ ਹੀ ਖਤਮ ਹੋਏਗਾ ਤਾਂ ਇਹ ਪ੍ਰੋਬਲਮ ਖਤਮ ਹੋਏਗੀ। ਔਰ as far as this murder ਦੀ ਗੱਲ ਹੈਗੀ ਵੀ ਉਸ ਲੜਕੀ ਦਾ ਮਰਡਰ ਹੋਇਆ, yes, it's a cold blooded murder. ਮੈਂ ਬਿਲਕੁਲ ਇਹਦੇ ਹੱਕ 'ਚ ਨਹੀਂ ਹਾਂ। ਕਿਸੇ ਨੂੰ ਇਹ ਹੱਕ ਨਹੀਂ ਦਿੱਤਾ ਗਿਆ ਕਿ ਤੁਸੀਂ ਕਿਸੇ ਦੀ ਜਾਨ ਲੈ ਲਓ ਇਸ ਤਰੀਕੇ ਦੇ ਨਾਲ, ਠੀਕ ਹੈ। ਲੇਕਿਨ ਇਹ ਕਾਨੂੰਨੀ ਕਾਰਵਾਈ ਹੈ, ਪੁਲਿਸ ਦਾ ਕੰਮ ਹੈਗਾ, ਇਹ ਉਹ ਆਪਣਾ ਕੰਮ ਕਰਨਗੇ।
ਬਹੁਤ ਸਾਰੇ ਲੋਕ ਅੱਜ ਵੀ ਉਸ ਸ਼ਖਸ ਦੇ ਹੱਕ ਦੇ ਵਿੱਚ ਆਏ ਨੇ, ਉਹਨਾਂ ਵੱਲੋਂ ਉਹਨਾਂ ਨੂੰ ਹੀਰੋ ਦੀ ਤਰ੍ਹਾਂ ਪੇਸ਼ ਕੀਤਾ ਜਾ ਰਿਹਾ, ਲੇਕਿਨ ਕੁਝ ਲੋਕ ਨੇ ਇਹਦਾ ਵਿਰੋਧਤਾ ਵੀ ਕਰ ਰਹੇ ਨੇ। ਅੱਜ ਲੁਧਿਆਣੇ ਦੇ ਵਿੱਚ ਪੋਸਟਰ ਲੱਗੇ ਨੇ ਕਿ ਯੋਧਾ ਕੌਮ ਦਾ, ਤੁਸੀਂ ਇਸ ਨੂੰ ਕਿਸ ਤਰ੍ਹਾਂ?
ਦੇਖੋ, ਮੈਂ ਇਹਦੇ 'ਚ ਜਾਣਾ ਹੀ ਨਹੀਂ ਹੈ, ਕਿਉਂਕਿ ਮੈਂ ਇਹਨੂੰ ਦੇਖਦੀ ਹਾਂ ਕਿ ਇੱਕ ਮਰਡਰ ਹੋਇਆ ਆ, ਇਹ ਪੁਲਿਸ ਦਾ ਕੰਮ ਹੈ, ਇਹ ਕਾਨੂੰਨ ਦਾ ਕੰਮ ਹੈ, ਸਜ਼ਾ ਦੇਣਾ, ਕੀ ਕਰਨਾ ਉਹਦਾ ਉੱਥੇ ਦਾ। ਮੇਰਾ ਜਿਹੜਾ ਡਿਪਾਰਟਮੈਂਟ ਹੈ, it is only for the safety and security of a woman ਔਰ empowerment ਆਫ the woman. ਮੈਂ ਉਸ ਦਾਇਰੇ 'ਚ ਰਹਿ ਕੇ ਇਹ ਗੱਲ ਕਹਿੰਦੀ ਹਾਂ ਕਿ ਮੈਂ ਦੇਖਣਾ ਕਿ ਲੜਕੀਆਂ ਜਿਹੜੀਆਂ ਨੇ, ਇਹ ਕਿਉਂ ਇਹਦੇ ਅੰਦਰ ਜਾ ਰਹੀਆਂ ਨੇ, ਇਸ ਚੀਜ਼ ਦੇ ਬਾਰੇ ਅਸੀਂ ਕੀ ਕਰ ਸਕਦੇ ਹਾਂ ਕਿ ਇਹ ਬੰਦ ਹੋਣਾ ਚਾਹੀਦਾ ਹੈ।
ਜਿਵੇਂ ਤੁਸੀਂ ਕਹਿੰਦੇ ਹੁੰਦੇ ਸੀ ਕਿ ਪਰਿਵਾਰ ਦਾ ਬਹੁਤ ਵੱਡਾ ਹੱਥ ਹੁੰਦਾ ਆਪਣੇ ਬੱਚੇ ਨੂੰ ਵਿਗਾੜਨ ਦੇ ਵਿੱਚ, ਆਪਣੇ ਬੱਚੇ ਨੂੰ ਸੰਭਾਲਣ ਦੇ ਵਿੱਚ। ਉਹ ਲੜਕੀਆਂ ਜਿਹੜੀਆਂ ਹੁਣ ਲਗਾਤਾਰ ਮਾਫੀ ਮੰਗ ਰਹੀਆਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ, ਉਹਨਾਂ ਦੇ ਪੇਰੈਂਟਸ ਨੂੰ ਪਹਿਲਾਂ ਵੀ ਇਹ ਗੱਲਾਂ ਪਤਾ ਸੀਗੀਆਂ, ਉਹਨਾਂ ਨੂੰ ਪੈਸਾ ਆਉਂਦਾ ਸੀਗਾ। ਤੁਹਾਨੂੰ ਲੱਗਦਾ ਕਿ ਸੌਖੇ ਤਰੀਕੇ ਦੇ ਨਾਲ ਪੈਸਾ ਬਣਾਉਣ ਦੀ ਗੱਲ ਹੈਗੀ ਹੈ ਜੀ?
ਇਹ ਦੇਖੋ, ਜਦੋਂ ਕਹਿੰਦੇ ਨਾ ਇਹ ਮੋਰਲਸ ਦੀ ਗੱਲ ਹੁੰਦੀ ਹੈ, ਕੈਰੈਕਟਰ ਦੀ ਗੱਲ ਹੁੰਦੀ ਹੈ ਜ਼ਿੰਦਗੀ ਦੇ ਅੰਦਰ। ਇਹ ਕੈਰੈਕਟਰ ਕੌਣ ਬਣਾਉਂਦਾ? ਸ਼ੁਰੂ ਦੇ ਵਿੱਚ ਪੇਰੈਂਟਸ, ਫਿਰ ਆ ਜਾਂਦੇ ਨੇ ਟੀਚਰਸ। ਜਦ ਤੱਕ ਤੁਹਾਡਾ ਇੱਕ ਜ਼ਿੰਦਗੀ ਦਾ ਆਧਾਰ ਬਣਦਾ ਆ, ਜਿਹੜੀ ਚੀਜ਼ ਗਲਤ ਹੁੰਦੀ ਹੈ, ਜੋ ਚੀਜ਼ ਠੀਕ ਨਹੀਂ ਹੈ, ਉਹ ਮਾਂ-ਬਾਪ ਰੋਕਦੇ ਨੇ। ਜੋ ਚੀਜ਼ ਤੁਹਾਨੂੰ ਸਿੱਖਣੀ ਚਾਹੀਦੀ ਹੈ, ਅੱਗੇ ਜਾ ਕੇ ਸਿੱਖਿਆ ਕਰਕੇ ਕੈਰੀਅਰ ਬਣਾਉਣ ਦੀ, ਅੱਗੇ ਜਾ ਕੇ ਆਪਣਾ ਜ਼ਿੰਦਗੀ ਕਿਵੇਂ ਸ਼ੁਰੂ ਕਰਨੀ, ਉਹ ਆਉਂਦੇ ਟੀਚਰਸ ਆਉਂਦੇ ਨੇ। ਇਹ ਆਪਣਾ ਹੀ ਕੈਰੈਕਟਰ ਤੇ ਆਪਣੇ ਮੋਰਲਸ ਹੁੰਦੇ ਨੇ ਜਿਹੜੇ ਹੋਣੇ ਚਾਹੀਦੇ ਨੇ। ਲੇਕਿਨ ਇਸ ਤਰੀਕੇ ਦੇ ਵਿੱਚੋਂ ਲੇਕਿਨ ਕੁਝ ਜਿਹੜੇ ਬੱਚੇ ਨੇ, ਉਹ ਕਹਿੰਦੇ ਈਜ਼ੀ ਅਰਨਿੰਗ ਮਨੀ ਹੈ, ਇੱਕ ਮਹੀਨੇ ਦੇ ਅੰਦਰ ਮੈਂ 2 ਲੱਖ ਕਮਾ ਲਏ, 5 ਲੱਖ ਕਮਾ ਲਏ, ਔਰ ਉਹ ਜਿਹੜੀ ਇਲ ਐਂਡ ਇਮੋਰਲ ਤਰੀਕੇ ਦੇ ਨਾਲ ਕਮਾਏ ਹੋਏ ਪੈਸੇ ਨੇ, ਉਹ ਕੌਣ ਰੋਕੇਗਾ? ਘਰ 'ਚ ਬੈਠੇ ਪੇਰੈਂਟਸ, ਘਰ 'ਚ ਬੈਠਾ ਹਸਬੈਂਡ, ਜਿਹੜੇ ਮੈਰਿਡ ਕੁੜੀਆਂ ਵੀ ਹੈਗੀਆਂ ਨੇ ਇਹਦੇ ਅੰਦਰ, ਠੀਕ ਹੈ। ਇਹ ਉੱਥੇ ਰੋਕਣਾ ਚਾਹੀਦਾ, ਨਾ ਕਿ ਹੁਣ ਸਮਾਜ ਨੂੰ ਜਿਹੜਾ ਆ ਤੁਸੀਂ ਬਾਅਦ ਚੋਂ ਕਹੋ ਸਾਨੂੰ ਪ੍ਰੋਟੈਕਸ਼ਨ ਦਿਓ, ਸਾਨੂੰ ਥ੍ਰੈਟਸ ਆ ਰਹੀਆਂ ਨੇ ਇਸ ਚੀਜ਼ ਦੀ, ਰਾਈਟ? ਤੇ ਪੁਲਿਸ ਕੀ ਕਰੇਗੀ? ਘਰ ਘਰ ਜਾ ਕੇ ਬੈਠ ਜਾਏਗੀ ਜਾਂ ਕਿੰਨੇ ਕੁ ਤੁਸੀਂ ਪੁਲਿਸ ਦੇ ਕੋਲ ਇਹੀ ਕੰਮ ਹੈਗਾ ਕਿ ਤੁਹਾਡੇ ਘਰ ਦੇ ਅੱਗੇ ਬੈਠ ਕੇ ਰਾਖੀ ਕਰਨਾ ਤੁਹਾਡੀ, ਲੇਕਿਨ ਤੁਸੀਂ ਇਹੋ ਜਿਹੀਆਂ ਰੀਲਾਂ ਪਾਉਂਦੇ ਰਹੋ? That's not correct.
Ma'am, ਤਾੜੀ ਦੋਵੇਂ ਹੱਥਾਂ ਦੇ ਨਾਲ ਵੱਜਦੀ ਹੈ। ਕੱਲੀ ਇੱਕ ਲੇਡੀ ਕਰੈਕਟਰਲੈਸ ਨਹੀਂ ਹੋ ਸਕਦੀ, ਕੱਲੀ ਇੱਕ ਲੇਡੀ ਇਦਾਂ ਦਾ ਕੁਝ ਨਹੀਂ ਕਰ ਸਕਦੀ। ਉਹਦੇ ਵਿੱਚ ਬਹੁਤ ਸਾਰੇ ਮੇਲ ਪਰਸਨ ਵੀ, ਮੇਲ ਡੋਮੇਨ ਵੀ ਸ਼ਾਮਲ ਹੁੰਦਾ ਜਿਹੜੀ ਇਸ ਚੀਜ਼ ਨੂੰ ਬੜਾਵਾ ਦਿੰਦਾ, ਭਾਵੇਂ ਪੌਰਨ ਸਾਈਟ ਹੈਗੀਆਂ ਨੇ, ਭਾਵੇਂ ਇਦਾਂ ਦੇ ਲੋਕਾਂ ਦੇ ਵਿੱਚ ਫੋਲੋਅਰ ਦਾ ਵਧਣਾ, ਉਹਦੇ ਵਿੱਚ ਜ਼ਿਆਦਾ ਗਿਣਤੀ ਮਰਦਾਂ ਦੀ ਆ, ਉਹਨੂੰ ਕਿਸ ਤਰ੍ਹਾਂ ਵੇਖਦੇ?
ਇਹ ਦੇਖੋ, ਤੁਸੀਂ ਜਿੰਨਾ ਦੇਖਣਗੇ ਉਹਦੇ ਵਿਊਅਰਸ ਵਧੀ ਜਾਂਦੇ ਨੇ, ਰਾਈਟ? ਤੇ ਕੱਲਾ ਲੜਕੀਆਂ ਨਹੀਂ ਕਰ ਰਹੀਆਂ, ਇਹ 'ਚ ਮੁੰਡੇ ਵੀ ਕਾਫੀ ਸ਼ਾਮਲ ਇਸ ਚੀਜ਼ ਦੇ ਅੰਦਰ ਨੇ, ਠੀਕ ਹੈ। ਲੇਕਿਨ ਗੱਲ ਇਹ ਹੈਗੀ ਆ ਆਪਣੀਆਂ ਕਿ ਜੋ ਚੀਜ਼ ਚਾਹੇ ਲੜਕੇ ਕਰਨ ਚਾਹੇ ਕੁੜੀਆਂ ਕਰਨ, ਜੋ ਚੀਜ਼ ਸਮਾਜ ਨੂੰ ਖਰਾਬ ਕਰ ਰਹੀ ਹੈ, ਜੋ ਚੀਜ਼ ਆਉਣ ਵਾਲੀ ਜਨਰੇਸ਼ਨ ਨੂੰ ਖਰਾਬ ਕਰ ਰਹੀ ਹੈ, ਉਸ ਚੀਜ਼ ਨੂੰ ਰੋਕਣਾ ਬਹੁਤ ਜ਼ਰੂਰੀ ਹੈ।
ਮੈਮ, ਬਹੁਤ ਸਾਰੇ ਇਨਫਲੂਐਂਸਰ ਨੇ ਜਿਨ੍ਹਾਂ ਦੇ ਵਿੱਚ ਕਮਲ ਭਾਬੀ ਦਾ ਵੀ ਨਾਂ ਸੀ, ਹੋਰ ਕੁੜੀਆਂ ਨੇ ਜਿਨ੍ਹਾਂ ਨੇ ਮਾਫੀ ਮੰਗੀ ਹੈ ਸੋਸ਼ਲ ਮੀਡੀਆ ਤੇ ਮਹਿਰੋਂ ਤੋਂ ਜਾਂ ਉਹ ਲੋਕਾਂ ਤੋਂ ਕਿ ਅਸੀਂ ਗਲਤ, ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ ਹੈ ਕਿ ਸਾਨੂੰ ਕੋਈ ਧਮਕੀ ਆਈ ਹੈ ਕਿ ਤੁਸੀਂ ਸਾਡੇ ਲਈ ਵੂਮਨ ਦਾ ਕਮਿਸ਼ਨ ਆ, ਸਾਡੇ ਲਈ ਖੜੋ ਆ ਕੇ?
ਨਹੀਂ, ਬਿਲਕੁਲ ਮੇਰੇ ਕੋਲ ਕਿਸੇ ਨੇ ਅਪਰੋਚ ਨਹੀਂ ਕੀਤਾ ਇਸ ਚੀਜ਼ ਦੇ ਬਾਰੇ।
ਕਿਉਂ ਜੀ?
ਕਿਉਂ ਨਹੀਂ ਅਪਰੋਚ ਕੀਤਾ? ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਕਿ ਅਸੀਂ ਗਲਤ ਚੀਜ਼ ਦੇ ਉੱਤੇ ਕੀ ਸਿਕਿਉਰਿਟੀ ਲਵਾਂਗੇ। ਗਲਤ ਅਸੀਂ ਕਦਮ ਚੱਕਿਆ ਆ। ਅਗਰ ਅਸੀਂ ਇਹ ਜਿਹੜੀ ਜੋ ਚੀਜ਼ ਸਮਾਜ ਨੂੰ ਪਸੰਦ ਨਹੀਂ ਆ, ਅਸੀਂ ਉਹ ਚੀਜ਼ ਨੂੰ ਪੇਸ਼ ਕਰ ਰਹੇ ਹਾਂ, ਮਗਰ ਅਸੀਂ ਉਹਦੇ ਲਈ ਸੇਫਟੀ ਸਿਕਿਉਰਿਟੀ ਮੰਗ ਰਹੇ ਹਾਂ, I think ਕੋਈ ਆਏਗਾ ਹੀ ਨਹੀਂ।
ਇੱਕ ਗੱਲ ਹੋਰ ਹੈ ਜੀ, ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਨੇ ਕਿ ਇਦਾਂ ਦਾ ਕਰਨ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਸਿੱਖ ਮਿਲ ਗਈ। ਤੁਸੀਂ ਕੀ ਸਮਝਦੇ ਹੋ ਕਿ ਇਹ ਇੱਜ਼ਤ ਜਾਂ ਮਤਲਬ ਅਸੀਂ ਆਪਣੀ ਇੱਜ਼ਤ ਦੀ ਖਾਤਰ ਗੱਲ ਕਰੀਏ ਤਾਂ ਉਹ ਚੀਜ਼ ਜਾਇਜ਼ ਮੰਨਦੇ ਹੋ ਕਿਸੇ ਨਾ ਕਿਸੇ ਤਰੀਕੇ?
ਕਿਸ ਕਿਸ ਚੀਜ਼ ਦੀ ਇੱਜ਼ਤ?
ਮਤਲਬ ਲੋਕ ਕਹਿੰਦੇ ਜੀ ਕਿ ਇੱਕ ਕੁੜੀ ਨੂੰ ਉਹਨਾਂ ਨੇ ਮਾਰਤਾ ਜਾਂ ਮਤਲਬ ਉਹਦਾ ਕਤਲ ਹੋ ਗਿਆ ਤੇ ਉਸ ਤੋਂ ਬਾਅਦ ਬਹੁਤ ਸਾਰੇ ਲੋਕ ਸੁਧਰ ਗਏ।
ਸੁਧਰ ਗਏ, ਲੋਕਾਂ ਨੂੰ ਲੈਸਨ ਤੇ ਮਿਲਦਾ ਹੀ ਹੈ, ਠੀਕ ਹੈ ਨਾ, ਕਿ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ। ਲੇਕਿਨ ਜੋ ਕੰਮ ਜਿਸ ਤਰੀਕੇ ਦੇ ਨਾਲ ਸਮਝਾਇਆ ਗਿਆ, ਉਹ ਗਲਤ ਸੀਗਾ, ਉਹ ਬਿਲਕੁਲ ਗਲਤ ਹੈ। ਔਰ ਆਪਣੇ ਆਪ ਨੂੰ ਇਹ ਕਹਿਣਾ ਜਾਂ ਚਾਹੇ ਕੋਈ ਵੀ ਕਹ ਲਓ, ਮੈਂ ਆਪਣੇ ਆਪ ਨੂੰ ਹੀਰੋਇਨ ਬਣ ਗਈ ਹਾਂ, ਮੈਂ ਸਟਾਰ ਬਣ ਗਈ ਹਾਂ, ਮੈਨੂੰ ਲੋਕੀ ਪਹਿਚਾਨਣ ਲੱਗ ਗਏ ਨੇ, ਇਹ ਗਲਤ ਪਹਿਚਾਨੇ ਜਾ ਰਹੇ ਨੇ।
ਇਹ ਨਹੀਂ, ਇਹ ਤਾਂ ਖਤਮ ਤਾਂ ਨਹੀਂ ਹੋਣ ਲੱਗੀ ਜੀ ਵਾਇਰਲਿਟੀ ਜੇ ਅਸੀਂ ਗੱਲ ਕਰੀਏ ਜਾਂ ਨੰਗੇਜ਼ ਪਾਣਾ ਜਾਂ ਮਤਲਬ ਲੱਚਰਤਾ, ਇਹ ਤਾਂ ਇਸ ਤਰ੍ਹਾਂ ਖਤਮ ਨਹੀਂ ਹੋਏਗੀ ਜਾਂ ਉਹਦਾ ਕੋਈ ਹੋਰ ਤਰੀਕਾ ਹੈ?
ਜਿਸ ਤਰੀਕੇ ਦੇ ਨਾਲ ਅਗਰ ਕਾਨੂੰਨੀ ਤਰੀਕਾ ਅਪਣਾਇਆ ਜਾਏਗਾ, ਠੀਕ ਹੈ, ਅਗਰ ਇਸ ਦੇ ਅੰਦਰ ਪਨਿਸ਼ਮੈਂਟ ਹੈ, ਅਗਰ ਲਾਜ਼ ਨੇ, ਅਗਰ ਸਾਈਟਸ ਬੰਦ ਹੁੰਦੀਆਂ ਨੇ, ਤਾਂ ਹੀ ਖਤਮ ਹੋਏਗਾ। ਔਰ ਇਸ ਚੀਜ਼ ਨੂੰ ਹਰ ਹਾਲਤ ਦੇ ਵਿੱਚ ਖਤਮ ਹੋਣਾ ਚਾਹੀਦਾ। ਸਾਡਾ ਇੰਡੀਆ ਨੋਨ ਕਿਸ ਚੀਜ਼ ਦੇ ਨਾਲ ਹੈ? ਕਲਚਰ ਹਾਈ ਹੈ ਸਾਡਾ, ਸਾਡੀ ਸੱਭਿਆਚਾਰ ਬਹੁਤ ਚੰਗੀ ਹੈ। ਬਾਹਰੋਂ ਲੋਕੀ ਆਉਂਦੇ ਨੇ ਪੜ੍ਹਨ ਲਈ ਤੇ ਦੇਖਣ ਦੇ ਲਈ, ਤੇ ਤੁਸੀਂ ਕੀ ਦਿਖਾ ਰਹੇ ਹੋ ਉਸ ਚੀਜ਼ ਨੂੰ, ਰਾਈਟ?
ਮੈਮ, ਇੱਕ ਕੁਐਸਚਨ ਦੋ ਹੋਰ ਨੇ ਜੀ। ਸਿਰਫ ਇੱਕ ਕੁਐਸਚਨ ਇਹ ਹੈ ਜੀ, ਕਿਉਂਕਿ ਪੰਜਾਬ ਸਰਕਾਰ ਦੇ ਇੱਕ ਮੰਤਰੀ ਦੀਆਂ ਤਸਵੀਰਾਂ ਨੇ ਜਿਹੜੀਆਂ ਵਾਇਰਲ ਕੀਤੀਆਂ ਗਈਆਂ ਨੇ ਇੱਕ ਹੋਰ ਪਾਰਟੀ ਦੇ ਲੀਡਰ ਵੱਲੋਂ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਇਹ ਚੀਜ਼ਾਂ ਹੈ ਨੇ ਜਾਂ AI ਦੇ ਥਰੂ ਹੀ ਇਦਾਂ ਕੁਛ ਕੀਤਾ ਜਾ ਰਿਹਾ?
ਦੇਖੋ, ਇਹ ਜਾਂਚ ਦਾ ਵਿਸ਼ਾ, ਰਾਈਟ?
AI ਜਿਹੜੀ ਹੈਗੀ ਆ, ਸਭ ਨੇ ਪਹਿਲਾਂ ਵੀ ਕਿਹਾ, ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਬਹੁਤ ਡੇਂਜਰਸ ਚੀਜ਼ ਹੈ। ਤਾਂ ਉਹ ਲੱਗਦਾ ਹੀ ਨਹੀਂ ਕਿ ਇਹ ਸਹੀ ਹੈ ਕਿ ਗਲਤ ਹੈ। ਇਸ ਚੀਜ਼ ਨੂੰ ਜਾਂਚਣਾ ਕਰਨਾ ਇਹ ਸਾਈਬਰ ਦਾ ਕੰਮ ਹੈਗਾ ਆ, ਉਹ ਕਰਨ। ਔਰ ਜਿਹੜੀ ਆਪਾਂ ਫਾਇਦਾ ਚੱਕਦੇ ਹਾਂ ਕਿ ਹੁਣ ਅਸੀਂ ਇਹ ਗੱਲ ਕਹਿ ਦਈਏ, ਬਾਅਦ ਚੋਂ ਲੈ ਕੇ ਮਾਫੀ ਮੰਗ ਲਈਏ ਕਿ ਇਹ ਤੇ ਗਲਤ ਹੋ ਗਈ ਸੀ, ਸਾਨੂੰ ਪਤਾ ਨਹੀਂ ਸੀਗਾ ਇਸ ਚੀਜ਼ ਦਾ, ਤੇ ਆਪਾਂ ਉਸ ਚੀਜ਼ 'ਚ ਨਹੀਂ ਜਾਣਾ। ਜੋ ਚੀਜ਼ ਪ੍ਰੂਵ ਨਹੀਂ ਹੋਈ, ਜਿਸ ਚੀਜ਼ ਦਾ ਪਤਾ ਨਹੀਂ ਹੈ, ਉਸ ਚੀਜ਼ ਦੇ ਵਿੱਚ ਕੀ ਜਾਣਾ ਸੀ।
ਇੱਕ ਲਾਸਟ ਕੁਐਸਚਨ ਹੈ ਜੀ, ਕੁਝ ਇਨਫਲੂਐਂਸਰਸ ਜਿਹੜੇ ਨਵੇਂ ਆ ਰਹੇ ਨੇ, ਜਿਹੜੇ ਪੁਰਾਣੇ ਨੇ, ਜਿਨ੍ਹਾਂ ਨੇ ਇਦਾਂ ਦੇ ਕੰਟੈਂਟ ਪਾਏ ਸੀ, ਉਹਨਾਂ ਦੇ ਲਈ ਕੋਈ ਮੈਸੇਜ ਕਨਵੇ ਕਰਨਾ ਚਾਹੋਗੇ? ਕਿਉਂਕਿ ਤੁਸੀਂ ਵੀ ਦੇਖੋ ਚੁੰਨੀ ਲੈ ਕੇ ਬਹਿੰਦੇ ਹੋ, ਬਹੁਤ ਸਾਰੇ ਹੋਰ ਲੋਕ ਨੇ ਜਿਹੜੇ ਵਧੀਆ ਕੰਟੈਂਟ ਪਾਉਂਦੇ ਨੇ, ਵਧੀਆ ਫਾਲੋਅਰਸ ਹੈਗੇ ਨੇ, ਲੇਕਿਨ ਮਾੜੇ ਕੰਟੈਂਟ ਨਾਲ ਵੀ ਫਾਲੋਅਰ ਆਉਂਦੇ ਨੇ। ਮੈਮ ਇੱਕ ਮਿੰਟ, ਭਾਬੀ ਜਿਹੜੀ ਕਮਲ ਸੀਗੀ, ਉਹਦੇ ਮਰਨ ਤੋਂ ਬਾਅਦ ਵੀ 40,000 ਫਾਲੋਅਰ ਉਹਦੇ ਵੱਧ ਗਏ ਸੀਗੇ। ਸੋ ਉਹ ਲੋਕ ਕੌਣ ਨੇ ਜਾਂ ਉੱਦਾਂ ਦੇ ਲੋਕਾਂ ਦੇ ਕੋਈ ਮੈਸੇਜ ਕਨਵੇ ਕਰਨਾ?
ਉਹ ਕਹਿੰਦੇ ਨੇ ਨਾ ਕਿ ਉਹ ਜਦੋਂ ਇਕੱਠੇ ਹੋ ਜਾਂਦੇ ਨੇ ਲੋਕੀ, ਜਦੋਂ ਇੱਕ ਸੋਚ, ਇੱਕ ਗਲਤ ਸੋਚ ਔਰ ਗਲਤ ਸੋਚ ਵਾਲੇ ਵੀ ਹੋ ਜਾਂਦੇ ਨੇ, ਉਹ ਇਕੱਠੇ ਹੋ ਜਾਂਦੇ ਨੇ। ਮੇਰਾ ਤਾਂ ਇਹ ਹੈ ਕਿ ਜਿਹੜਾ ਤੁਸੀਂ ਕਹਿੰਦੇ ਹੋ ਕਿ easy money, why easy money? ਜਿੱਦਾਂ ਬਾਕੀਆਂ ਨੇ ਮਿਹਨਤ ਕੀਤੀ ਹੈ ਲਾਈਫ ਦੇ ਅੰਦਰ, ਠੀਕ ਹੈ, ਤੁਹਾਨੂੰ ਫਰੀਡਮ ਆਫ ਸਪੀਚ ਹੈ। Freedom of speech does not mean vulgarity. Freedom of speech does not mean ਕਿ ਤੁਸੀਂ ਇਨਡੀਸੈਂਟ ਬਿਹੇਵੀਅਰ ਔਰ ਲੈਂਗੁਏਜ ਯੂਜ਼ ਕਰੋ। ਉਹ ਚੀਜ਼ ਜਿਹੜੀ ਅਸੀਂ ਮਾਂ-ਬਾਪ ਨਾਲ ਇਕੱਠੇ ਬਹਿ ਕੇ ਨਹੀਂ ਦੇਖ ਸਕਦੇ, ਆਪਣੇ ਬੱਚਿਆਂ ਨੂੰ ਨਹੀਂ ਦਿਖਾ ਸਕਦੇ, ਉਹ ਇਨਡੀਸੈਂਟ ਹੈਗੀ ਆ, ਰਾਈਟ? ਉਸ ਚੀਜ਼ ਨੂੰ ਰੋਕਣ ਦੇ ਲਈ ਤੁਹਾਨੂੰ ਆਪਣਾ ਕੈਰੈਕਟਰ ਬਿਲਡ ਹੋਣਾ ਚਾਹੀਦਾ। ਬਾਕੀ ਕੁੜੀਆਂ ਨੂੰ ਦੇਖੋ ਜਿਨ੍ਹਾਂ ਨੇ ਐਡੇ ਐਡੇ ਵਧੀਆ ਕੈਰੀਅਰ ਬਣਾਏ ਨੇ। ਅੱਜ ਕੱਲ੍ਹ ਲੜਕੀਆਂ ਲੜਕਿਆਂ ਤੋਂ ਸਭ ਤੋਂ ਅੱਗੇ ਨੇ, ਚਾਹੇ ਕੋਈ ਕੈਰੀਅਰ ਲਾ ਲਓ, ਪੁਲਿਸ ਦਾ ਲਗਾ ਲਓ, ਐਡਮਿਨਿਸਟ੍ਰੇਸ਼ਨ ਦਾ ਲਗਾ ਲਓ, ਡਿਫੈਂਸ ਦਾ ਲਗਾ ਲਓ, ਉਹ 'ਤੇ ਕੀ ਲੜਾਕੂ ਜਹਾਜ਼ ਚਲਾਉਂਦੀਆਂ ਨੇ ਬਾਰਡਰ ਦੇ ਉੱਤੇ, ਉਹ ਕੋਈ ਕੈਰੀਅਰ ਨਹੀਂ, ਉਹ ਕੋਈ ਕੁੜੀਆਂ ਨਹੀਂ ਹੈਗੀਆਂ? They also you know ਦੇ ਉਹਨਾਂ ਨੇ ਮਿਹਨਤ ਕੀਤੀ ਹੈ। ਤੇ ਤੁਸੀਂ ਇਹ ਇਮੋਰਲ ਮਨੀ ਨੂੰ ਕਰਨਾ ਔਰ ਉਤੋਂ ਪੇਰੈਂਟਸ ਨੂੰ ਐਕਸੈਪਟ ਕਰ ਲੈਣਾ ਜਾਂ ਘਰ 'ਚ ਹਸਬੈਂਡ ਨੇ ਐਕਸੈਪਟ ਕਰ ਲੈਣਾ, ਤਾਂ ਇਹ ਜਿਹੜੀ ਚੀਜ਼ਾਂ ਨੇ ਇਹ ਬੰਦ ਹੋਣੀਆਂ ਚਾਹੀਦੀਆਂ ਨੇ।
Thank you, ਬਹੁਤ ਮਿਹਰਬਾਨੀ। ਸੋ ਇਹ ਸੀ ਰਾਜ ਲਾਲੀ ਗਿੱਲ ਮੈਮ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਉਹ ਦੇਸ਼ ਦੇ ਪ੍ਰਧਾਨ ਮੰਤਰੀ ਤੇ ਸਾਡੇ ਦੇਸ਼ ਦੇ ਸੂਬੇ ਦੇ ਮੁੱਖ ਮੰਤਰੀ ਜੀ ਨੂੰ ਇੱਕ ਲੈਟਰ ਫਾਰਮ ਕਰਨ ਜਾ ਰਹੇ ਨੇ, ਲਿਖਣ ਜਾ ਰਹੇ ਨੇ, ਜਿਸ ਦੇ ਵਿੱਚ ਇੱਦਾਂ ਦੀਆਂ ਸਾਈਟਸ ਦੇ ਉੱਪਰ ਪੂਰਨ ਤੌਰ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਜਾਵੇਗੀ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਭਾਵੇਂ ਕੁਛ ਵੀ ਸੀ, ਇਹ ਇੱਕ ਕੋਲਡ ਬਲੱਡਡ ਮਰਡਰ ਹੈਗਾ ਜਿਸ ਦੀ ਜਾਂਚ ਹੋ ਰਹੀ ਹੈ ਤੇ ਇਸ ਦੇ ਨਾਲ ਮੰਤਰੀ ਦੀਆਂ ਜੋ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਉਹਨਾਂ ਨੂੰ ਵੀ ਉਹਨਾਂ ਨੇ ਜਾਂਚ ਦਾ ਵਿਸ਼ਾ ਦੱਸਿਆ ਤੇ ਨਾਲ ਦੇ ਨਾਲ ਪੇਰੈਂਟਸ ਜਾਂ ਫਿਰ ਉਹਨਾਂ ਇਨਫਲੂਐਂਸਰਸ ਨੂੰ ਵੀ ਇਹਨਾਂ ਦੇ ਵੱਲੋਂ ਇੱਕ ਅਪੀਲ ਐਡਵਾਈਜ਼ ਕੀਤੀ ਗਈ ਹੈਗੀ ਹੈ ਕਿ ਤੁਸੀਂ ਚੱਜ ਦਾ ਵਧੀਆ ਕੰਟੈਂਟ ਪਾਓ, ਜਿਸ ਦੇ ਨਾਲ ਤੁਹਾਡੇ ਮਾਂ-ਬਾਪ, ਪੇਰੈਂਟਸ ਅਤੇ ਤੁਹਾਡੇ ਸਮਾਜ, ਸਾਡੇ ਰਿਸ਼ਤੇਦਾਰ ਜਾਂ ਜੋ ਵੀ ਸਾਡਾ ਇੱਕ ਸੋਸ਼ਲ ਨੈਟਵਰਕ ਹੈਗਾ, ਉਸ ਦੇ ਵਿੱਚ ਤੁਹਾਡੀ ਵਧੀਆ ਇਮੇਜ ਬਣ ਕੇ ਸਾਹਮਣੇ ਮਰਨ ਤੋਂ ਬਾਅਦ ਕੋਈ ਕਿਸੇ ਦਾ ਮਾੜਾ ਨਾ ਤੱਕੇ। ਲੇਕਿਨ ਜੋ ਅੰਮ੍ਰਿਤਪਾਲ ਸਿੰਘ ਦਾ ਇਹ ਘਟਨਾਕ੍ਰਮ ਹੋਇਆ ਸੀ ਪੂਰਾ ਤੇ ਉਸ ਦੇ ਨਾਲ ਉਸ ਕਮਲ ਭਾਬੀ ਦੇ ਮਰਨ ਦੇ ਨਾਲ ਵੀ ਲੋਕਾਂ ਨੇ ਬਹੁਤ ਖੁਸ਼ੀਆਂ ਮਨਾਈਆਂ ਸੀ। ਸੋ ਇਹ ਸਮਾਜ ਸਾਡਾ ਕਿੱਧਰ ਨੂੰ ਜਾ ਰਿਹਾ ਤੇ ਬਹੁਤ ਗੱਲਾਂ ਨੇ। ਤੁਸੀਂ ਇਸ ਬਾਬਤ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਤਾਂ ਜੋ ਅਸੀਂ ਤੁਹਾਡੀ ਗੱਲ ਹੈ ਲੋਕਾਂ ਤੱਕ ਪਹੁੰਚਾ ਸਕੀਏ। ਕੈਮਰਾਮੈਨ ਗਗਨਪ੍ਰੀਤ ਦੇ ਨਾਲ ਹਰਪ੍ਰੀਤ ਸਿੰਘ ਜਸਵਾਲ, the summer news, Mohali.